ਅੱਜ ਆਪਾਂ ਦੁਪੱਟੇ ਦੀ ਲੈਸ ਬਣਾਉਣੇ ਆ। ਇਹ ਦੋ ਤਰੀਕਿਆਂ ਦੀ ਲੈਸ ਹੈ, ਤੁਸੀਂ ਚਾਹੇ ਦੋਨੇ ਤਰੀਕਿਆਂ ਵਾਲੀ ਬਣਾ ਸਕਦੇ ਹੋ, ਚਾਹੇ ਤੁਸੀਂ ਇੱਕ ਸਿੰਪਲ ਇਹ ਬਣਾਈ ਹੈ, ਇੱਕ ਆਪਾਂ ਇਹ ਡਿਜ਼ਾਈਨ ਬਣਾਇਆ, ਕੋਈ ਮੋਤੀ ਸਿੱਪੀ ਨਹੀਂ ਦੇਖੋ। ਅਤੇ ਬਹੁਤ ਜਲਦੀ ਜਲਦੀ ਬਣਨ ਵਾਲੀ ਅਤੇ ਬਹੁਤ ਸੌਖੀ ਲੈਸ ਹੈ, ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ ਅਤੇ ਤੁਹਾਨੂੰ ਸੌਖੀਆਂ ਸੌਖੀਆਂ ਅਤੇ ਸੋਹਣੀਆਂ ਸੋਹਣੀਆਂ ਲੈਸਾਂ ਦੇ ਡਿਜ਼ਾਈਨ ਵੇਖਣ ਨੂੰ ਮਿਲਣਗੇ। ਚਲੋ ਜੀ, ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਦੁਪੱਟੇ 'ਤੇ ਲੈਸ ਬਣਾਉਣੇ ਆ, ਜਿਹਦੇ ਖਾਤਰ ਆਪਾਂ ਇਹ ਸਿਲਕ ਦੀ ਰੀਲ ਲਈ ਹੈ। ਦੇਖੋ ਇਹ ਵਾਲੀ ਤੁਹਾਨੂੰ ਬਣਾਉਣਾ ਦੱਸਦੇ। ਇਹ ਬਹੁਤ ਹੀ ਸੌਖੀ ਅਤੇ ਬਹੁਤ ਹੀ ਜਲਦੀ ਜਲਦੀ ਬਣ ਜਾਂਦੀ। ਪਹਿਲਾਂ ਆਪਾਂ ਧਾਗਾ ਇੱਥੇ ਅਟੈਚ ਕਰਾਂਗੇ। ਦੇਖੋ ਇਸ ਤਰੀਕੇ ਨਾਲ ਆਪਾਂ ਅਟੈਚ ਕਰ ਲਿਆ ਧਾਗੇ ਨੂੰ। ਹੁਣ ਆਪਾਂ ਅੱਗੇ ਸਿੰਗਲ ਕਰੋਸ਼ੀਆ ਬਣਾਵਾਂਗੇ, ਥੋੜ੍ਹਾ ਜਿਹਾ ਸੰਨ ਛੱਡ ਕੇ। ਦੇਖੋ ਹੁਣ ਆਪਾਂ ਦੋ ਚੈਨਾਂ ਬਣਾਉਣਗੇ, ਇੱਕ, ਦੋ, ਅਤੇ ਹੁਣ ਆਪਾਂ ਇਹ 'ਚ ਦੋ ਤਿੰਨ ਡਬਲ ਕਰੋਸ਼ੀਆ ਬਣਾਉਣੇ, ਜਿੱਥੇ ਆਪਾਂ ਸਿੰਗਲ ਕਰੋਸ਼ੀਆ ਬਣਾਇਆ ਉੱਥੇ ਹੀ ਇੱਕ, ਦੋ, ਦੋ ਹੋ ਗਏ ਅਤੇ ਆਪਣੇ ਤਿੰਨ, ਤਿੰਨ ਹੋ ਗਏ। ਦੇਖੋ ਅਤੇ ਹੁਣ ਆਪਾਂ ਇੱਥੇ ਚਾਰ ਚੈਨਾਂ ਬਣਾਉਣੀਆਂ, ਤਿੰਨ, ਚਾਰ। ਜਿੱਥੋਂ ਤੱਕ ਆਪਣਾ ਅਟੈਚ ਹੋਊਗਾ ਉੱਥੇ ਆਪਾਂ ਸਿੰਗਲ ਕਰੋਸ਼ੀਏ ਨਾਲ ਅਟੈਚ ਕਰ ਲੈਣਾ। ਦੇਖੋ ਇਹ ਇਸ ਤਰੀਕੇ ਨਾਲ ਬਣਾਉਣੀ ਹੈ, ਇਸ ਤਰੀਕੇ ਨਾਲ ਵੀ ਸਾਰੀ ਤੇ ਚੁੰਨੀ 'ਤੇ ਬਣਾ ਸਕਦੇ ਹੋ, ਦੁਪੱਟੇ 'ਤੇ। ਹੁਣ ਆਪਾਂ ਦੋ ਚੈਨਾਂ ਬਣਾਵਾਂਗੇ, ਇੱਕ ਸਿੰਗਲ ਕਰੋਸ਼ੀਆ ਬਣਾਵਾਂਗੇ ਜਿੱਥੇ ਆਪਾਂ ਇੱਕ ਡਬਲ ਕਰੋਸ਼ੀਆ ਬਣਾਵਾਂਗੇ ਜਿੱਥੇ ਆਪਾਂ ਸਿੰਗਲ ਕਰੋਸ਼ੀਆ ਬਣਾਇਆ। ਦੇਖੋ ਹੁਣ ਆਪਾਂ ਇੱਥੇ ਚਾਰ ਚੈਨਾਂ ਬਣਾਵਾਂਗੇ। ਦੇਖੋ ਇੱਕ, ਤਿੰਨ, ਚਾਰ, ਅਤੇ ਹੁਣ ਆਪਾਂ ਇੱਥੇ ਇਹਨੂੰ ਉਤਲੇ 'ਤੇ ਇਸ ਤਰੀਕੇ ਨਾਲ ਬਣਾ ਦਿਆਂਗੇ।
ਹੁਣ ਆਪਾਂ ਤਿੰਨ ਚਾਰ ਚੈਨਾਂ ਬਣਾਵਾਂਗੇ, ਦੇਖੋ ਤਿੰਨ ਚਾਰ। ਹੁਣ ਆਪਾਂ ਇੱਥੇ ਅਟੈਚ ਕਰ ਲਾਂਗੇ ਸਿੰਗਲ ਕਰੋਸ਼ੀਏ ਨਾਲ। ਹੁਣ ਆਪਾਂ ਇੱਥੇ ਥਰੀ ਡਬਲ ਕਰੋਸ਼ੀਏ, ਦੋ ਚੈਨਾਂ ਬਣਾਵਾਂਗੇ। ਤਿੰਨ ਡਬਲ ਕਰੋਸ਼ੀਏ, ਦੋ, ਤਿੰਨ। ਦੇਖੋ, ਜੇ ਤੁਸੀਂ ਇਹ ਇਕੱਲੀ ਬਣਾਉਣੀ ਹੈ ਇਕੱਲੀ ਬਣਾ ਸਕਦੇ ਹੋ, ਜੇ ਤੁਸੀਂ ਨਾਲ ਇਹ ਬਣਾਉਣੀ ਹੈ ਇਹ ਵੀ ਬਣਾ ਸਕਦੇ ਹੋ। ਹੁਣ ਆਪਾਂ ਚਾਰ ਚੈਨਾਂ ਬਣਾਉਣੇ ਆ, ਇੱਕ, ਦੋ, ਤਿੰਨ, ਚਾਰ। ਹੁਣ ਆਪਾਂ ਜਿੱਥੇ ਆਪਣਾ ਅਟੈਚ ਹੋਊਗਾ ਉੱਥੇ ਆਪਾਂ ਸਿੰਗਲ ਕਰੋਸ਼ੀਏ ਨਾਲ ਅਟੈਚ ਕਰ ਲਾਂਗੇ। ਹੁਣ ਆਪਾਂ ਇਹ ਵਾਲੀ ਬਣਾ ਕੇ ਇੱਕ ਵਾਰੀ ਦੱਸਦੇ ਹਾਂ ਫਿਰ ਤੁਹਾਨੂੰ ਅੱਗੇ ਅੱਗੇ। ਹੁਣ ਦੋ ਚੈਨਾਂ ਬਣਾਵਾਂਗੇ, ਇੱਕ, ਦੋ, ਇੱਕ ਸਿੰਗਲ ਡਬਲ ਕਰੋਸ਼ੀਆ ਬਣਾਵਾਂਗੇ, ਇੱਕ। ਹੁਣ ਆਪਾਂ ਚਾਰ ਚੈਨਾਂ ਬਣਾਵਾਂਗੇ, ਦੇਖੋ ਦੋ, ਤਿੰਨ, ਚਾਰ। ਹੁਣ ਆਪਾਂ ਜਿਹੜਾ ਸਿੰਗਲ ਡਬਲ ਕਰੋਸ਼ੀਆ ਬਣਾਇਆ ਉਹਦੇ ਉੱਪਰ ਇਸ ਤਰੀਕੇ ਨਾਲ ਸਿੰਗਲ ਕਰੋਸ਼ੀਆ ਬਣਾ ਦਿਆਂਗੇ। ਹੁਣ ਆਪਾਂ ਦੋ ਡਬਲ ਕਰੋਸ਼ੀਏ ਹੋਰ ਬਣਾਵਾਂਗੇ। ਹੁਣ ਆਪਾਂ ਚਾਰ ਚੈਨਾਂ ਬਣਾਵਾਂਗੇ, ਦੋ, ਤਿੰਨ, ਚਾਰ। ਹੁਣ ਆਪਾਂ ਜਿੱਥੋਂ ਤੱਕ ਆਪਣਾ ਪੂਰਾ ਆਊਗਾ ਉੱਥੇ ਆਪਾਂ ਸਿੰਗਲ ਕਰੋਸ਼ੀਆ ਬਣਾ ਕੇ ਅਟੈਚ ਕਰਦੇ ਹਾਂ। ਬਹੁਤ ਹੀ ਸੌਖਾ ਡਿਜ਼ਾਈਨ ਆ, ਸਾਰੀ ਦੁਪੱਟੇ 'ਤੇ ਤੁਸੀਂ ਇਸੇ ਤਰੀਕੇ ਨਾਲ ਬਣਾ ਸਕਦੇ ਹੋ। ਚਲੋ ਆਪਾਂ ਬਣਾਉਣੇ ਆ। ਲਓ ਜੀ, ਆਪਣੀ ਇਸ ਤਰੀਕੇ ਨਾਲ ਲੈਸ ਬਣਾਉਂਦੇ ਜਾਏ, ਬਹੁਤ ਹੀ ਸੌਖੀ ਅਤੇ ਬਹੁਤ ਜਲਦੀ ਜਲਦੀ ਬਣਨ ਵਾਲੀ ਹੈ। ਦੇਖੋ ਅਤੇ ਤੁਸੀਂ ਅਸੀਂ ਦੋ ਇੱਥੇ ਵੀ ਦੋ ਤਰੀਕੇ ਦੱਸੇ ਅਸੀਂ ਵੀ ਇਹ ਭਾਵੇਂ ਤੁਸੀਂ ਇਸ ਤਰੀਕੇ ਦੀ ਬਣਾ ਲਓ, ਭਾਵੇਂ ਤੁਸੀਂ ਇਸ ਤਰੀਕੇ ਦੀ ਬਣਾ ਲਓ। ਦੇਖੋ, ਬਿਲਕੁਲ ਸਿੰਪਲ ਹੈ ਅਤੇ ਬਹੁਤ ਹੀ ਸੌਖੀ ਹੈ ਅਤੇ ਦੁਪੱਟੇ ਦੀ ਦੁੱਗਣੀ ਸ਼ਾਨ ਬਣ ਜੂਗੀ ਇਸ ਲੈਸ ਬਣਾ ਕੇ ਤੁਸੀਂ ਜ਼ਰੂਰ ਲਾਓ। ਸੌਖੀ ਅਤੇ ਜਲਦੀ ਜਲਦੀ ਬਣਨ ਵਾਲੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ, ਘੰਟੀ ਬਟਨ ਜ਼ਰੂਰ ਦਬਾਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।